Shambhu border ਤੋਂ ਦਿੱਲੀ ਕੂਚ ਦੇ ਲਈ ਕਿਸਾਨ ਤਿਆਰ। ਦੁਪਹਿਰ ਇੱਕ ਵਜੇ ਇੱਕ ਸੌ ਇੱਕ ਕਿਸਾਨਾਂ ਦਾ ਮਰਜੀਵੜਾ ਜੱਥਾ ਹੋਵੇਗਾ ਰਵਾਨਾ। ਹਰਿਆਣਾ ਪੁਲਿਸ ਵੱਲੋਂ ਰੋਕਣ ਦੀ ਫੁੱਲ ਤਿਆਰੀ, ਟਕਰਾਅ ਦੇ ਵੀ ਬਣ ਸਕਦੇ ਨੇ ਹਾਲਾਤ। ਦਿੱਲੀ ਕੂਚ ਨੂੰ ਲੈ ਕੇ ਸ਼ੰਭੂ ਬਾਰਡਰ ਤੇ ਸੁਰੱਖਿਆ ਸਖਤ। ਹਰਿਆਣਾ ਵਾਲੇ ਪਾਸੇ ਕਈ ਲੇਅਰ ਦੀ ਬੈਰੀਕੇਡਿੰਗ, ਅਰਧ ਸੈਨਿਕ ਬਲਾਂ ਦੇ ਨਾਲ ਨਾਲ ਵਾਟਰ ਕੈਨਨ ਵੀ ਤਾਇਨਾਤ। ਕਿਸਾਨ ਅੰਦੋਲਨ ਨੂੰ ਲੈ ਕੇ ਅੰਬਾਲਾ ਦੇ ਵਿੱਚ ਸਕੂਲ ਬੰਦ, ਜ਼ਿਲ੍ਹੇ ਦੇ ਸਾਰੇ ਸਕੂਲਾਂ ਦੇ ਵਿੱਚ ਅੱਜ ਛੁੱਟੀ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਲਿਆ ਗਿਆ ਫੈਸਲਾ। ਸੁਖਬੀਰ ਸਿੰਘ ਬਾਦਲ ਦੀ ਧਾਰਮਿਕ ਸਜ਼ਾ ਦੇ ਵਿਚਾਲੇ ਐਸਜੀਪੀਸੀ ਪ੍ਰਧਾਨ ਨੇ ਜਥੇਦਾਰ ਦੇ ਨਾਲ ਕੀਤੀ ਮੁਲਾਕਾਤ। ਕਰੀਬ ਇੱਕ ਘੰਟੇ ਤੱਕ ਦੋਵਾਂ ਦੇ ਵਿਚਾਲੇ ਚੱਲੀ ਮੀਟਿੰਗ। ਧਾਮੀ ਨੇ ਮੀਡੀਆ ਦੇ ਸਵਾਲਾਂ ਦਾ ਨਹੀਂ ਦਿੱਤਾ ਕੋਈ ਜਵਾਬ। ਸੁਖਬੀਰ ਸਿੰਘ ਬਾਦਲ ਦੀ ਧਾਰਮਿਕ ਸਜ਼ਾ ਦਾ ਅੱਜ ਚੌਥਾ ਦਿਨ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਕੀਤੀ ਪਹਿਰੇਦਾਰੀ। ਫਿਲਹਾਲ ਕੀਰਤਨ ਸਰਵਣ ਕਰ ਰਹੇ ਨੇ ਸੁਖਬੀਰ ਬਾਦਲ। ਜੂਠੇ ਭਾਂਡੇ ਸਾਫ਼ ਕਰਨ ਦੀ ਵੀ ਕਰਨਗੇ ਸੇਵਾ। ਤੇਈਵੇਂ ਮਹੀਨੇ ਦੇ ਵਿੱਚ ਵੀ ਰੈਪੋ ਰੇਟ ਦੇ ਵਿੱਚ ਕੋਈ ਬਦਲਾਅ ਨਹੀਂ, ਵਿਆਜ ਦਰ ਛੇ ਦਸ਼ਮਲਵ ਪੰਜ ਫੀਸਦ ਬਰਕਰਾਰ। ਆਰਬੀਆਈ ਗਵਰਨਰ ਬੋਲੇ, ਮਹਿੰਗਾਈ ਨੂੰ ਕਾਬੂ ਦੇ ਵਿੱਚ ਰੱਖਣਾ ਹੀ ਸਾਡਾ ਕੰਮ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਕਿਸਾਨਾਂ ਦੇ ਦਿੱਲੀ ਕੂਚ ਦੀ। ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਨੂੰ ਲੈ ਕੇ, ਦਿੱਲੀ ਜਾਣ ਨੂੰ ਲੈ ਕੇ, ਹਰਿਆਣਾ ਦੇ ਵਿੱਚ ਦਾਖਲ ਹੋਣ ਨੂੰ ਲੈ ਕੇ ਪੂਰੀ ਤਿਆਰੀ ਕੀਤੀ ਗਈ ਹੈ। ਸ਼ੰਭੂ ਬਾਰਡਰ ਤੋਂ ਪੈਦਲ ਹੀ ਕਿਸਾਨ ਰਵਾਨਾ ਹੋਣਗੇ। ਦੁਪਹਿਰ ਇੱਕ ਵਜੇ ਇੱਕ ਸੌ ਇੱਕ ਕਿਸਾਨਾਂ ਦਾ ਮਰਜੀਵੜੇ ਜਥਾ ਦਿੱਲੀ ਵੱਲ ਕੂਚ ਕਰੇਗਾ। ਬਿਨਾਂ ਟਰੈਕਟਰ ਟਰਾਲੀ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਕਿਸਾਨ ਇਹ ਪਹਿਲਾਂ ਹੀ ਸਾਫ਼ ਕਰ ਚੁੱਕੇ ਨੇ ਕਿ ਕੋਈ ਵੀ ਵਾਹਨ, ਕੋਈ ਵੀ ਟਰੈਕਟਰ ਟਰਾਲੀ ਨਹੀਂ ਲੈ ਕੇ ਜਾਵਾਂਗੇ। ਆ ਤਾਂ ਸੁਰਿੰਦਰ ਸਿੰਘ ਚੌਟਾਲਾ, ਸੁਰਜੀਤ ਸਿੰਘ ਫੂਲ ਇਸ ਪਹਿਲੇ ਜਥੇ ਦੀ ਅਗਵਾਈ ਕਰਨਗੇ। ਸਿਰਫ ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਕੀਤਾ ਜਾਵੇਗਾ, ਇਹ ਵੀ ਸਾਫ਼ ਹੈ, ਕਿਉਂਕਿ ਖਨੌਰੀ ਬਾਰਡਰ ਤੋਂ ਅਜੇ ਕੋਈ ਵੀ ਜਥਾ ਦਿੱਲੀ ਵੱਲ ਰਵਾਨਾ ਨਹੀਂ ਹੋਵੇਗਾ। ਕਿਸਾਨਾਂ ਦਾ ਇੱਕ ਜਥਾ ਹਰ ਰੋਜ਼ ਰਵਾਨਾ ਹੋਵੇਗਾ। ਕਿਸਾਨਾਂ ਨੂੰ ਦਿੱਲੀ ਜਾਣ ਦੀ ਹਾਲਾਂਕਿ ਇਜਾਜ਼ਤ ਨਹੀਂ ਮਿਲੀ। ਦਿੱਲੀ ਪੁਲਿਸ ਦਾ ਕਹਿਣਾ ਹੈ ਕਿ ਪਹਿਲਾਂ ਦਿੱਲੀ, ਹਰਿਆਣਾ ਪੁਲਿਸ ਦਾ ਕਹਿਣਾ ਹੈ ਕਿ ਪਹਿਲਾਂ ਦਿੱਲੀ ਪੁਲਿਸ ਤੋਂ ਪਰਮਿਸ਼ਨ ਲੈ ਕੇ ਆਓ ਤਾਂ ਫਿਰ ਹੀ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਵੇਗਾ। ਹਾਂ, ਸ਼ੰਭੂ ਬਾਰਡਰ ਤੇ ਇੱਕ ਸੌ ਤਰੇਹਠ ਧਾਰਾ ਲਗਾ ਦਿੱਤੀ ਗਈ ਹੈ। ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਹਰਿਆਣਾ ਪ੍ਰਸ਼ਾਸਨ ਪੂਰੀ ਤਰ੍ਹਾਂ ਅਲਰਟ ਨਜ਼ਰ ਆ ਰਿਹਾ ਹੈ। ਕਿਸਾਨਾਂ ਨੂੰ ਰੋਕਣ ਵਾਸਤੇ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ। ਹਰਿਆਣਾ ਪੁਲਿਸ ਦੇ ਵੱਲੋਂ ਸ਼ੰਭੂ ਬਾਰਡਰ ਤੇ ਭਾਰੀ ਬੈਰੀਕੇਡਿੰਗ ਕੀਤੀ ਗਈ ਹੈ, ਜੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਵਾਟਰ ਕੈਨਨ ਵਾਲੇ ਜਿਹੜੇ ਕਿ ਵਾਹਨ ਗੱਡੀਆਂ ਨੇ ਉਹ ਤਾਇਨਾਤ ਕੀਤੀਆਂ ਗਈਆਂ ਨੇ, ਕਈ ਲੇਅਰਸ ਦੀ ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਤਾਂ ਦੂਜੇ ਪਾਸੇ ਕਿਸਾਨ ਜੋ ਕਿ ਤਿਆਰ ਬਰ ਤਿਆਰ ਨਜ਼ਰ ਆ ਰਹੇ ਨੇ। ਕਿਸਾਨਾਂ ਦਾ ਤੇ ਕਹਿਣਾ ਹੈ ਕਿ ਉਹ ਇੱਕ ਵਜੇ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਰਵਾਨਾ ਕਰ ਦੇਣਗੇ। ਪਰ ਸਵਾਲ ਇਹ ਹੈ ਕਿ ਜੇਕਰ ਉਹਨਾਂ ਨੂੰ ਸ਼ੰਭੂ ਤੋਂ ਅੱਗੇ ਨਹੀਂ ਜਾਣ ਦਿੱਤਾ ਜਾਂਦਾ, ਹਰਿਆਣਾ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਂਦਾ, ਤਾਂ ਫਿਰ ਅਗਲਾ ਕੀ ਐਲਾਨ, ਅਗਲੀ ਕੀ ਪ੍ਰੋਗਰਾਮ ਦੀ ਰੂਪਰੇਖਾ ਕਿਸਾਨਾਂ ਦੀ ਰਹੇਗੀ। ਤਾਂ ਲਗਾਤਾਰ News18 Punjab ਤੇ ਇਸ ਦਿੱਲੀ ਕੂਚ ਨੂੰ ਲੈ ਕੇ, ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ, ਇਸ ਪੂਰੇ ਪ੍ਰਦਰਸ਼ਨ ਨੂੰ ਲੈ ਕੇ ਮਹਾ ਕਵਰੇਜ ਲਗਾਤਾਰ ਜਾਰੀ ਹੈ। ਤਾਂ ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਦੁਪਹਿਰ ਇੱਕ ਵਜੇ ਤੋਂ ਪਹਿਲਾਂ, ਇੱਕ ਵਜੇ, ਇੱਕ ਵਜੇ ਤੋਂ ਬਾਅਦ ਦੀ ਹਰ ਤਸਵੀਰ, ਹਰ ਤਰ੍ਹਾਂ ਦੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਹਾਂਗੇ। ਤੇ ਫਿਲਹਾਲ shambhu border ਤੇ ਕਿਸ ਤਰੀਕੇ ਦੀ ਸਥਿਤੀ, ਕਿਸ ਤਰੀਕੇ ਦੀਆਂ ਤਸਵੀਰਾਂ ਨੇ, ਸਿੱਧਾ ਰੁਖ ਕਰਦੇ ਹਾਂ ਗਰਾਊਂਡ ਜ਼ੀਰੋ ਦਾ। ਸਾਡੇ ਸਹਿਯੋਗੀ ਪੰਕਜ ਕਪਾਹੀ ਲਾਈਵ ਜੁੜ ਚੁੱਕੇ ਨੇ। ਪੰਕਜ, ਸਾਰਿਆਂ ਦੀਆਂ ਨਜ਼ਰਾਂ ਅੱਜ shambhu border ਤੇ ਕਿਸਾਨਾਂ ਤੇ ਟਿਕੀਆਂ ਹੋਈਆਂ ਨੇ। ਇੱਕ ਇਸੇ ਸਾਲ ਤੇਰਾਂ ਫਰਵਰੀ ਵਾਲਾ ਦਿਨ ਤੇ ਉਸ ਤੋਂ ਬਾਅਦ ਚ ਅੱਜ ਛੇ ਦਸੰਬਰ ਵਾਲਾ ਦਿਨ, ਜਦੋਂ ਕਿਸਾਨਾਂ ਵੱਲੋਂ ਦਿੱਲੀ ਕੂਚ ਕੀਤਾ ਜਾਵੇਗਾ। ਕਿਸਾਨਾਂ ਦੀ ਕਿਸ ਤਰੀਕੇ ਦੀ ਤਿਆਰੀ ਹੈ? ਕਿ ਇਸ ਦੇ ਵਿਚਾਲੇ ਹਰਿਆਣਾ ਵਾਲੇ ਪਾਸੇ ਉੱਥੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਵੱਲੋਂ ਕੋਈ ਗੱਲਬਾਤ ਕੀਤੀ ਜਾ ਰਹੀ ਹੈ ਜਾਂ ਕਿਸਾਨਾਂ ਦੇ ਨਾਲ ਕੋਈ ਰਾਬਤਾ ਕਾਇਮ ਕੀਤਾ ਜਾ ਰਿਹਾ ਕਿ ਵਿੱਚ ਵਿਚਾਲੇ ਦਾ ਕੋਈ ਰਾਹ ਕੱਢਿਆ ਜਾਵੇ ਜਾਂ ਹਰਿਆਣਾ ਦੇ ਵਿੱਚ ਐਂਟਰੀ ਦਿੱਤੀ ਜਾਵੇ?
ਦੇਖੋ, ਇਸ ਦੇ ਵਿੱਚ ਦੋ ਗੱਲਾਂ ਨੇ। ਤੇਰਾਂ ਫਰਵਰੀ ਨੂੰ ਇੱਕ ਅਜਿਹਾ ਮਾਹੌਲ ਸੀਗਾ ਜੋ ਹਰ ਕਿਸੇ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਉਸ ਵੇਲੇ ਤਣਾਅ ਬਣਿਆ ਹੋਇਆ ਸੀਗਾ, ਕਿਉਂਕਿ ਜਦੋਂ ਅੰਮ੍ਰਿਤਸਰ ਤੋਂ ਵੱਖ-ਵੱਖ ਥਾਵਾਂ ਤੋਂ ਕਿਸਾਨ ਜਥੇਬੰਦੀਆਂ ਰਵਾਨਾ ਹੋਈਆਂ ਸੀ ਤਾਂ ਇੱਥੇ ਟਾਕਰੇ ਵਾਲੀ ਸਥਿਤੀ ਜਿਹੜੀ ਹੈ ਉਹ ਤੇਰਾਂ ਫਰਵਰੀ ਨੂੰ ਨਜ਼ਰ ਆਈ ਸੀ।
ਜੀ
ਇਸ ਵਾਰ ਕਿਉਂਕਿ ਪਹਿਲਾਂ ਤੋਂ ਹੀ ਇੰਤਜ਼ਾਮ ਜਿਹੜੇ ਨੇ ਹਰਿਆਣਾ ਪੁਲਿਸ ਦੇ ਨੇ, ਦੂਜੇ ਪਾਸੇ ਕਿਸਾਨਾਂ ਨੇ ਕਿਹਾ ਕਿ ਅਸੀਂ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਵਾਂਗੇ, ਪੈਦਲ ਜਾਵਾਂਗੇ, ਸਿਰਫ ਇੱਕ ਸੌ ਇੱਕ ਕਿਸਾਨ ਹੀ ਜਾਣਗੇ ਅੱਗੇ, ਇਸ ਤੋਂ ਅੱਗੇ ਨਹੀਂ ਜਾਣ ਦਿੱਤੇ ਜਾਣਗੇ। ਤਾਂ ਮਾਹੌਲ ਸ਼ਾਂਤੀਪੂਰਨ ਹੈ। ਔਰ ਇਸ ਵੇਲੇ ਤਸਵੀਰਾਂ ਮੈਂ ਦਿਖਾਣਾ ਚਾਹੂੰਗਾ ਸਟੇਜ ਦੀਆਂ। ਸਟੇਜ ਦੇ ਉੱਤੇ ਕਿਸਾਨ ਲੀਡਰ ਜਿਹੜੇ ਨੇ ਉਹ ਮੌਜੂਦ ਨੇ ਔਰ ਨੀਚੇ ਜਿਹੜੇ ਇੱਕ ਸੌ ਇੱਕ ਕਿਸਾਨਾਂ ਨੇ ਜਾਣਾ ਉਹ ਸਵੇਰੇ ਲੰਗਰ ਜਿਹੜਾ ਵਾ ਉਹ ਇਸ ਵੇਲੇ ਛਕ ਰਹੇ ਨੇ। ਉਹ ਤਸਵੀਰਾਂ ਵੀ ਅਸੀਂ ਇਸ ਵੇਲੇ ਦਿਖਾ ਰਹੇ ਹਾਂ। ਔਰ ਜਿਹੜੇ ਕਿਸਾਨ ਕਿਸਾਨਾਂ ਨੇ ਅੱਗੇ ਵਧਣਾ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਪਹਿਲੀ ਦਿਨ ਸਰਵਨ ਸਿੰਘ ਪੰਧੇਰ ਹੋਰੀ ਤਾਂ ਅੱਗੇ ਨਹੀਂ ਜਾ ਰਹੇ। ਔਰ ਦੂਸਰਾ ਇਹ ਹੈ ਕਿ ਜਿਸ ਤਰੀਕੇ ਨਾਲ ਲੇਅਰਿੰਗ ਕੀਤੀ ਹੋਈ ਹੈ, ਜਿਸ ਤਰੀਕੇ ਨਾਲ ਸੁਰੱਖਿਆ ਤੈਨਾਤ ਹੈ, ਤਾਂ ਲੱਗਦਾ ਨਹੀਂ ਹੈ ਕਿ ਕਿਸਾਨ ਜਿਹੜੇ ਨੇ ਉਹ ਇਸ ਲੇਅਰਿੰਗ ਨੂੰ, ਇਸ ਬੈਰੀਕੇਡ ਨੂੰ ਜਿਹੜਾ ਵਾ ਕ੍ਰੋਸ ਕਰ ਸਕਣਗੇ, ਤੋੜ ਸਕਣਗੇ। ਤਾਂ ਇਹ ਤਸਵੀਰਾਂ ਇਸ ਵੇਲੇ ਅਸੀਂ ਦਿਖਾ ਰਹੇ ਹਾਂ ਕਿ ਜਿਹੜੇ ਇੱਕ ਸੌ ਇੱਕ ਕਿਸਾਨਾਂ ਨੇ ਜਾਣਾ ਹੈ ਉਹਨਾਂ ਦੀ ਤਸਵੀਰ, ਉਹਨਾਂ ਦੇ ਨਾਲ ਗੱਲਬਾਤ ਵੀ ਜਿਹੜੀ ਉਹ ਕਰਾਂਗੇ। ਸੁਰਜੀਤ ਸਿੰਘ ਹੋਰੀ ਬੈਠੇ ਹੋਏ ਨੇ ਔਰ ਉਹਨਾਂ ਦੇ ਨਾਲ ਵੀ ਗੱਲਬਾਤ ਜਿਹੜੀ ਹੈ ਉਹ ਕਰਾਂਗੇ, ਕਿਉਂਕਿ ਬੇਹੱਦ ਅਹਿਮ ਹੈ ਕਿ ਅੱਜ ਪਹਿਲੇ ਦਿਨ ਹੈ ਔਰ ਪਹਿਲੇ ਦਿਨ ਕਿਸ ਤਰੀਕੇ ਦੇ ਨਾਲ ਹੁਣ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਏਗੀ। ਮਹਿਲਾਵਾਂ ਵੀ ਇੱਥੇ ਮੌਜੂਦ ਨੇ, ਹਾਲਾਂਕਿ ਪਹਿਲੇ ਜੱਥੇ ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਉਹ ਨਹੀਂ ਜਾਣਗੀਆਂ। ਤਾਂ ਇਹ ਇਸ ਵੇਲੇ ਕਿਉਂਕਿ ਗਿਆਰਾਂ ਵੱਜ ਚੁੱਕੇ ਨੇ, ਦੋ ਘੰਟੇ ਦਾ ਸਮਾਂ ਬਚਿਆ ਇੱਕ ਵਜੇ ਨੂੰ ਔਰ ਇੱਕ ਵਜੇ ਇਹਨਾਂ ਨੇ ਅੱਗੇ ਜਾਣਾ ਵਾ। ਗੱਲਬਾਤ ਸੁਰਜੀਤ ਸਿੰਘ ਹੋਰਾਂ ਦੇ ਨਾਲ ਵੀ ਇਸ ਵੇਲੇ ਕਰਾਂਗੇ, ਕਿਸਾਨ ਲੀਡਰ ਨੇ, ਮਹਿਲਾਵਾਂ ਵੀ ਪਿੱਛੇ ਨਜ਼ਰ ਆ ਰਹੀਆਂ ਨੇ। ਤਾਂ ਇੱਕ ਗੱਲ ਹੋਰ ਹੈ ਕਿ ਜਿਹੜੇ ਕਿਸਾਨ ਇੱਥੇ ਨੇ ਉਹਨਾਂ ਨੇ ਖੁਦ ਇੰਤਜ਼ਾਮ ਕੀਤੇ ਨੇ ਕਿ ਜਿਹੜੇ ਹੋਰ ਕਿਸਾਨ ਪਹੁੰਚੇ ਹੋਏ ਨੇ ਇੱਕ ਸੌ ਇੱਕ ਤੋਂ ਇਲਾਵਾ, ਉਹ ਅੱਗੇ ਨਾ ਵੱਧ ਸਕਣ, ਉਹ ਅੱਗੇ ਨਾ ਜਾ ਸਕਣ, ਤਾਂ ਕਿ ਲਾਅ ਐਂਡ ਆਰਡਰ ਨਾ ਵਿਗੜੇ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਤਣਾਅ ਵਾਲੀ ਸਥਿਤੀ ਨਾ ਹੋਵੇ। ਤਾਂ ਉਸ ਦੇ ਲਈ ਵੀ ਖੁਦ ਸੁਰੱਖਿਆ ਦੇ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਹੋਏ ਨੇ। ਔਰ ਜਿਹੜੀ Shambhu border ਦੇ ਉੱਤੇ ਇੰਤਜ਼ਾਮ ਹੈ ਕਿ ਲੇਅਰਿੰਗ ਜਿਹੜੀ ਹੈ ਉਹ ਕੀਤੀ ਹੋਈ ਹੈ, ਸੁਰੱਖਿਆ ਦੇ ਬੰਦੋਬਸਤ ਜਿਹੜੇ ਨੇ ਉਹ ਕੀਤੇ ਹੋਏ ਨੇ, ਤਾਂ ਉਹ ਤਸਵੀਰਾਂ ਵੀ ਜਿਹੜੀਆਂ ਵਾ ਉਹ ਦਿਖਾਵਾਂਗੇ। ਸੁਰਜੀਤ ਜੀ, ਤੁਸੀਂ ਪਹਿਲੇ ਜੱਥੇ ਦੇ ਵਿੱਚ ਜਾ ਰਹੇ ਹੋ, ਪਹਿਲੇ ਜੱਥੇ ਦੇ ਵਿੱਚ ਤੁਸੀਂ ਜਾ ਰਹੇ ਹੋ, ਹਾਲਾਂਕਿ ਲੇਅਰਿੰਗ ਬੜੀ ਕੀਤੀ ਹੋਈ ਹੈ, ਤਾਂ ਉੱਥੇ ਰੋਕਿਆ ਜਾਏਗਾ ਤਾਂ ਫਿਰ ਉੱਥੇ ਬਹਿ ਜਾਓਗੇ ਜਾਂ ਅੱਗੇ ਕਿਵੇਂ ਵਧਿਆ ਜਾਏਗਾ, ਕਿਉਂਕਿ ਬਿਨਾਂ ਟਰੈਕਟਰ ਟਰਾਲੀਆਂ ਤੋਂ ਜਾਣਾ?
ਵੇਖੋ ਜੀ, ਸਾਡਾ ਪ੍ਰੋਗਰਾਮ ਹੈਗਾ ਜਥਿਆਂ ਸਮੇਤ, ਮਰਜੀਵੜਿਆਂ ਦੇ ਜਥੇ ਸਮੇਤ ਦਿੱਲੀ ਕੂਚ ਦਾ। ਬੈਠਣਾ ਕੋਈ ਕੂਚ ਨਹੀਂ ਹੁੰਦਾ। ਅਸੀਂ ਕੂਚ ਕਰਾਂਗੇ, ਜੋ ਵੀ ਮੂਹਰੇ ਸਾਡੇ ਕੋਈ ਰੱਸਾ ਲੱਗੂਗਾ, ਕੋਈ ਕੰਧ ਕਰਨਗੇ, ਅਸੀਂ ਉਹਨੂੰ ਕ੍ਰਾਸ ਕਰਕੇ ਬਿਨਾਂ ਕਿਸੇ ਟਰੈਕਟਰ ਤੋਂ, ਬਿਨਾਂ ਕਿਸੇ ਮਸ਼ੀਨਰੀ ਤੋਂ, ਬਿਨਾਂ ਕਿਸੇ ਹਥਿਆਰ ਤੋਂ ਸਾਦੇ ਅਸੀਂ ਖਾਲੀ।
ਕਿਉਂਕਿ ਉਹਨਾਂ ਨੇ ਹਰਿਆਣਾ ਵੱਲੋਂ ਮਨਜ਼ੂਰੀ ਨਹੀਂ ਮਿਲੀ, ਉਹ ਕਹਿੰਦੇ ਦਿੱਲੀ ਦੀ ਪਹਿਲਾਂ ਮਨਜ਼ੂਰੀ ਲੈ ਕੇ ਆਓ ਫਿਰ ਅੱਗੇ ਜਾਣ ਦੇਵਾਂਗੇ।
ਵੇਖੋ ਜੀ, ਇਹ ਗੱਲ ਦਾ ਕੋਈ ਲੌਜਿਕ ਨਹੀਂ ਬਣਦਾ। ਜੇ ਤਾਂ ਅਸੀਂ ਹਰਿਆਣੇ ਦੇ ਵਿੱਚ ਕੋਈ ਇਹ ਹੁੰਦੇ ਆ ਜਿਹੜਾ ਇੱਕ ਸੌ ਦਫਾ ਚੁਤਾਲੀ ਲਾਈ ਆ ਜਾਂ ਉਹਨਾਂ ਨੇ ਮਨਜ਼ੂਰੀ ਦੀ ਗੱਲ ਕਰਦੇ, ਦੋ ਗੱਲਾਂ ਕਰਦੇ ਆ। ਇੱਕ ਤਾਂ ਦਫਾ ਇੱਕ ਸੌ ਚੁਤਾਲੀ ਆ ਜਾਂ ਜਿਹੜਾ ਹੈ ਹੁਣ ਬੀਐਨਐਸ ਦੇ ਤਹਿਤ ਇੱਕ ਸੌ ਤਰੇਹਠ ਹੋ ਗਈ, ਉਹ ਤਾਂ ਹੈ ਵੀ ਜੇ ਅਸੀਂ ਇੱਥੇ ਕੋਈ ਅਸੈਂਬਲੀ ਕਰ ਰਹੇ ਹੋਗੇ, ਅਸੈਂਬਲੀ ਤਾਂ ਅਸੀਂ ਕਰਨੀ ਨਹੀਂ ਕੋਈ, ਨਾ ਅਸੀਂ ਅਨਲਾਫੁਲ ਅਸੈਂਬਲੀ ਕਰਨੀ ਆ ਨਾ ਲਾਫੁਲ।
ਇੱਕ ਸੌ ਤਰੇਹਠ ਹੋ ਗਈ ਹੁਣ, ਕਾਨੂੰਨ ਬਦਲ ਗਿਆ, ਇੱਕ ਸੌ ਤਰੇਹਠ ਹੋ
ਅਸੀਂ ਤਾਂ ਗਾਹਾਂ ਪੈਦਲ ਕੂਚ ਕਰਨਾ, ਜਿਵੇਂ ਬਾਕੀ ਜਨਤਾ ਸਾਰੀ ਆਪਣਾ ਸਵਾਰੀਆਂ ਜਿਹੜੀ ਦਿੱਲੀ ਨੂੰ ਜਿਹੜੀ ਆਬਾਦੀ ਆ ਜਾ ਰਹੀ ਹੈ, ਉਵੇਂ ਅਸੀਂ ਜਾਵਾਂਗੇ। ਅਸੀਂ ਤਾਂ ਰੁਕਣਾ ਤਾਂ ਹੈ ਨਹੀਂ।
ਨਹੀਂ। ਹੁਣ ਉੱਥੇ ਇੰਤਜ਼ਾਮ ਤਾਂ ਜਿਹੜੇ ਸਲੈਬਾਂ ਲਗਾਈਆਂ ਹੋਈਆਂ, ਵਾਟਰ ਕੈਨਨ ਦੀਆਂ ਗੱਡੀਆਂ ਮੰਗਾ ਲਿੱਤੀਆਂ ਗਈਆਂ, ਹੰਝੂ ਗੈਸ ਦੇ ਗੋਲੇ ਦੀ ਤਿਆਰੀ ਹੈ, ਤਾਂ ਫਿਰ ਹਾਲਾਤ ਤਣਾਅਪੂਰਨ ਬਣ ਸਕਦੇ ਆ, ਜਾਂ ਜਦੋਂ ਵਾਟਰ ਕੈਨਨ ਕਰਨਗੇ ਫਿਰ ਬਹਿਣਾ ਪਏਗਾ ਉੱਥੇ।
ਵੇਖੋ ਜੀ, ਉਹ ਸਾਨੂੰ ਪਤਾ ਹੈ ਵੀ ਉਹਨਾਂ ਨੇ ਜਿਹੜੀਆਂ ਸਾਰੀਆਂ ਤਿਆਰੀਆਂ ਕੀਤੀਆਂ ਨੇ ਸਾਡੇ ਜਥੇ ਤੇ ਉੱਤੇ ਰਿਪਰੈਸ਼ਨ ਕਰਨ ਦੀ ਖਾਤਰ, ਜ਼ਬਰ ਕਰਨ ਦੀ ਖਾਤਰ ਬਣਾਂਗੇ, ਸਾਨੂੰ ਪਤਾ ਹੈ। ਕੋਈ ਐ ਨਹੀਂ ਵੀ ਸਾਨੂੰ, ਅਸੀਂ ਜਿਹੜਾ ਅੱਜ ਪਹਿਲਾ ਜਥਾ ਤਿਆਰ ਕੀਤਾ, ਤਿਆਰ ਹੀ ਉਹ ਕੀਤਾ ਵੀ ਜਿਹੜਾ ਬੰਦਾ ਉਹਨਾਂ ਦੀ ਗੋਲੀ ਸਹਿਣ ਲਈ, ਉਹਨਾਂ ਦੀਆਂ ਜਿਹੜੀਆਂ ਉਹ ਗੱਲਾਂ ਹੁੰਦੀਆਂ ਨੇ, ਰਬੜ ਗੰਨਾਂ ਔਰ ਗੋਲੀਆਂ ਹੁੰਦੀਆਂ, ਉਹਨਾਂ ਦਾ ਅਥਰੂ ਗੈਸ, ਜਿਹੜੇ ਸਾਰੇ ਆਪਣੇ ਪਿੰਡੇ ਦੇ ਝੱਲਣ ਲਈ ਤਿਆਰ ਨੇ ਤੇ ਓਨਾ ਚਿਰ ਤੱਕ ਉੱਥੇ ਡਟੇ ਰਹਿਣ ਲਈ ਤਿਆਰ ਨੇ ਜਿੰਨਾ ਚਿਰ ਤੱਕ ਉਹ ਬੇਹੋਸ਼ ਨਹੀਂ ਹੋ ਜਾਂਦੇ। ਉਹੀ ਜਥਾ ਅਸੀਂ ਤਿਆਰ ਕੀਤਾ ਉਹ, ਇਸ ਕਰਕੇ ਝੱਲਾਂਗੇ ਅਸੀਂ। ਦੁਨੀਆ ਤੁਹਾਡੇ ਵਾਇਆ ਮੀਡੀਆ ਚੈਨਲ ਦੁਨੀਆ ਦੇਖੂਗੀ, ਇਹ ਸਾਰੀ ਦੁਨੀਆ ਵੀ ਜਿਹੜਾ ਕਹਿੰਦੇ ਸਭ ਤੋਂ ਵੱਡੀ ਜਮਹੂਰੀਅਤ ਹੈ ਭਾਰਤ, ਸਭ ਤੋਂ ਵੱਡਾ ਲੋਕਤੰਤਰ ਆ। ਲੋਕਤੰਤਰ ਅੱਜ ਵੀ ਜਿਹੜਾ ਕਿਸਾਨ ਹੈ, ਦੇਸ਼ ਦਾ ਅੰਨਦਾਤਾ ਹੈਗਾ, ਉਹਨੂੰ ਸ਼ਾਂਤਮਈ ਵੀ ਨਹੀਂ ਅੱਗੇ ਵਧਣ ਦੇ ਰਹੇ। ਕੋਈ ਖਾਲੀ ਹਥਿਆਰ ਹੈ, ਕੋਈ ਵਹੀਕਲ ਨਹੀਂ, ਉਹਨਾਂ ਤੇ ਰਿਪਰੈਸ਼ਨ ਹੋ ਰਿਹਾ। ਮੰਗਾਂ ਉਹਨਾਂ ਸਾਡੀਆਂ ਕੋਈ ਨਿੱਜੀ ਮੰਗਾਂ ਨਹੀਂ, ਅੱਸੀ ਕਰੋੜ ਲੋਕਾਂ ਦੀਆਂ ਮੰਗਾਂ ਨੇ।
ਅਜਿਹਾ ਵੀ ਅੱਜ ਅੱਗੇ ਨਹੀਂ ਜਾਣ ਦਿੱਤਾ ਜਾਂਦਾ, ਕੱਲ ਨੂੰ ਕਿਸੇ ਹੋਰ ਪਿੰਡਾਂ 'ਚੋਂ ਜਾਂ ਬੱਸ ਗੱਡੀਆਂ 'ਚ ਬਹਿ ਕੇ ਜਿਵੇਂ ਆਮ ਲੋਕ ਜਾਂਦੇ ਉਦਾਂ ਤੁਸੀਂ ਉੱਥੇ ਚਲੇ ਜਾਓ।
ਦੇਖੋ ਜੀ, ਜੇ ਉਹ ਸਾਡੇ ਤੇ ਸਾਡੇ ਤੇ ਜ਼ਬਰ ਕਰਕੇ ਸਾਨੂੰ ਬੇਹੋਸ਼ ਕਰਕੇ, ਜਦੋਂ ਉਦੋਂ ਬਾਅਦ ਤਾਂ ਸਾਡੇ ਜਿਹੜੇ ਰੈਸਕਿਊ ਟੀਮਾਂ ਹੈਗੀਆਂ ਨੇ, ਜਿਹੜਾ ਬੰਦਾ ਬੇਹੋਸ਼ ਹੋ ਗਿਆ ਜਾਂ ਫੱਟੜ ਹੋ ਗਿਆ ਉਹਨੂੰ ਚੱਕ ਕੇ ਲਿਆਉਣਗੇ।
ਇਸ ਤਰ੍ਹਾਂ ਦਾ ਮਤਲਬ ਅਸੀਂ ਜਦੋਜਹਿਦ ਕਰਾਂਗੇ ਜਿੰਨਾ ਚਿਰ ਤੱਕ ਸਾਡੇ 'ਚ ਦਮ ਹੋਊਗਾ, ਸਾਡੇ 'ਚ ਤਾਕਤ ਹੈ। ਉਸ ਤੋਂ ਬਾਅਦ ਕੱਲ੍ਹ ਵਾਲਾ ਜਥਾ ਦੁਬਾਰੇ ਜਾਊਗਾ, ਫਿਰ ਨਵਾਂ ਜਥਾ ਜਾਊਗਾ ਕੱਲ੍ਹ ਨੂੰ। ਇਉਂ ਇਹ ਲਗਾਤਾਰ ਤਾਂ ਰਹੂਗੀ। ਇਹ ਕਿੰਨਾ ਚਿਰ ਚੱਲਦੀ ਹੈ ਸਰਕਾਰ ਨੇ ਦੇਖਣਾ ਜੀ।
ਠੀਕ ਹੈ, ਤਾਂ ਇਹ ਕਹਿ ਰਹੇ ਕਿ ਅੱਗੇ ਤਾਂ ਵਧਾਂਗੇ ਹੀ, ਚਾਹੇ ਕੁਝ ਵੀ ਹੋ ਜਾਏ, ਔਰ ਜੇ ਅਸੀਂ ਫੱਟੜ ਹੋ ਗਏ ਤਾਂ ਫਿਰ ਕੱਲ ਨੂੰ ਦੂਜਾ ਜੱਥਾ ਜਿਹੜਾ ਵਾ ਉਹ ਜਾਏਗਾ।
ਜੀ
ਤਾਂ ਇਹ ਤਸਵੀਰ ਹੈ ਇਸ ਵੇਲੇ shambhu border ਦੀ। ਇਸ ਵੇਲੇ ਹੁਣ ਤਿਆਰੀਆਂ ਜਿਹੜੀਆਂ ਨੇ ਉਹ ਅਖੀਰਲੇ ਪੜਾਅ ਤੇ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ। ਇੱਕ ਵਜੇ ਦਾ ਸਮਾਂ ਵਾ ਔਰ ਉਸ ਤੋਂ ਪਹਿਲਾਂ ਕੀ ਮਾਹੌਲ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਦੂਜੇ ਪਾਸੇ ਮੈਂ ਅਜੇ ਨੂੰ ਕਹੂੰਗਾ ਕਿ ਉਹ ਵੀ ਤਸਵੀਰ ਦਿਖਾਣਾ ਬੇਹੱਦ ਜ਼ਰੂਰੀ ਹੈ, ਜਿਹੜਾ ਹਰਿਆਣਾ ਵਾਲੇ ਪਾਸੇ ਦੀ ਗੱਲ ਕੀਤੀ ਜਾਵੇ, ਜਿੱਥੇ ਘੱਗਰ ਦੇ ਉੱਤੇ ਬੈਰੀਕੇਟਿੰਗ ਜਿਹੜੀ ਹੈ ਉਹ ਕੀਤੀ ਹੋਈ ਹੈ ਔਰ ਘੱਗਰ ਤੇ ਬੈਰੀਕੇਟਿੰਗ ਕੀਤੀ ਹੈ, ਨਾਲ ਹੀ ਨਾਲ ਸੀਮੈਂਟ ਦੀਆਂ ਕਈ ਸਾਰੀਆਂ ਸਲੈਬ ਨੇ ਉਹ ਲਗਾਈਆਂ ਹੋਈਆਂ ਨੇ। ਔਰ ਪਹਿਲੀ ਲੇਅਰ ਦੇ ਵਿੱਚ ਪੈਰਾਮਿਲਟਰੀ ਫੋਰਸ ਹੈ, ਦੂਸਰੀ ਦੇ ਉੱਤੇ ਹਰਿਆਣਾ ਪੁਲਿਸ ਹੈ। ਔਰ ਇਹ ਦਲੀਲ ਦਿੱਤੀ ਗਈ ਉਹਨਾਂ ਦੇ ਵੱਲੋਂ ਕਿ ਧਾਰਾ ਇੱਕ ਸੌ ਤਰੇਹਠ ਲੱਗੀ ਹੈ, ਅਸੀਂ ਦਿੱਲੀ ਦੇ ਵਿੱਚ ਮਨਜ਼ੂਰੀ ਜਿਹੜੀ ਹੈ ਉਹ ਨਹੀਂ ਦਿੱਤੀ ਗਈ ਹੁਣ ਤੱਕ, ਤਾਂ ਅਸੀਂ ਇੱਥੋਂ ਲੰਘਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ। ਤਾਂ ਇਹ ਦੇਖੋ ਕਿ ਇੱਥੇ ਖੁਦ ਕਿਸਾਨਾਂ ਨੇ ਆਪ ਹੀ ਰੱਸੀਆਂ ਲਗਾਈਆਂ ਹੋਈਆਂ ਕਿ ਇੱਕ ਸੌ ਇੱਕ ਤੋਂ ਇਲਾਵਾ ਕੋਈ ਹੋਰ ਅੱਗੇ ਨਾ ਜਾਵੇ। ਇਹ ਇਹ ਵੀ ਧਿਆਨ 'ਚ ਰੱਖਿਆ ਜਾ ਰਿਹਾ। ਔਰ ਇਹ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਗੇ ਜਿਹੜੀ ਹੈ ਉਹ ਬੈਰੀਕੇਟਿੰਗ ਕੀਤੀ ਹੋਈ ਹੈ।
ਜੀ ਪੰਕਜ, ਇਹ ਵੀ ਜ਼ਰੂਰ ਜਾਣਕਾਰੀ ਦਿਓ, ਜਿਵੇਂ ਕਿ ਤੁਸੀਂ ਸੁਰਜੀਤ ਸਿੰਘ ਫੂਲ ਕਿਸਾਨ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਕਿਸਾਨਾਂ ਦਾ ਕਹਿਣਾ ਕਿ ਬਿਲਕੁਲ ਖਾਲੀ ਹੱਥ ਜਾਵਾਂਗੇ, ਤਾਂ ਪਰ ਜਦੋਂ ਇਹ ਤਾਂ ਹੈ ਨਹੀਂ ਕਿ ਇੱਕ ਦੋ ਦਿਨ ਦੇ ਵਿੱਚ ਹੀ ਪੂਰਾ ਪੈਂਡਾ ਜਿਹੜਾ ਕਿ ਤੈਅ ਹੋ ਜਾਵੇਗਾ, ਤੇ ਜਦੋਂ ਰਾਹ ਦੇ ਵਿੱਚ ਰੁਕਣਗੇ ਫਿਰ ਖਾਣ ਪੀਣ ਦਾ, ਰਹਿਣ ਦਾ ਬੰਦੋਬਸਤ ਉਹ ਕਿਸ ਤਰੀਕੇ ਦੇ ਨਾਲ ਕੀਤਾ ਜਾਵੇਗਾ?
ਦੇਖੋ, ਜੇਕਰ ਜਾਣ ਦੀ ਇਜਾਜ਼ਤ ਮਿਲ ਜਾਂਦੀ ਹੈ ਤਾਂ ਤਿੰਨ ਤੋਂ ਚਾਰ ਦਿਨ ਲੱਗਣਗੇ। ਆਪਣੇ ਆਪਣੇ ਬੈਗ ਲੈ ਕੇ ਨਾਲ ਜਾਣਗੇ, ਜਿਸ ਦੇ ਵਿੱਚ ਰਾਸ਼ਨ ਦਾ ਸਮਾਨ ਜਿਹੜਾ ਵਾ ਉਹ ਹੋਏਗਾ। ਨੌ ਵਜੇ ਸਵੇਰੇ ਜੱਥਾ ਚੱਲੇਗਾ, ਛੇ ਵਜੇ ਜਿੱਥੇ ਪਹੁੰਚੇ ਉੱਥੇ ਰੁਕ ਜਾਣਗੇ, ਕਿਉਂਕਿ ਇੱਥੋਂ ਦੀ ਤਕਰੀਬਨ ਸਵਾ ਦੋ ਸੌ ਕਿਲੋਮੀਟਰ ਦਿੱਲੀ ਦਾ ਰਸਤਾ ਵਾ ਔਰ ਤਕਰੀਬਨ ਸੱਠ ਸੱਤਰ ਕਿਲੋਮੀਟਰ ਡੇਲੀ ਜਿਹੜਾ ਵਾ ਉਹ ਚੱਲਿਆ ਕਰਨਗੇ।
ਹਾਂ
ਔਰ ਲੇਕਿਨ ਸਵਾਲ ਸਭ ਤੋਂ ਪਹਿਲਾਂ ਇਹੀ ਹੈ, ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਕੀ ਇਹ ਪਹਿਲਾਂ ਬੈਰੀਕੇਡ ਕ੍ਰੋਸ ਕਰ ਸਕਣਗੇ? ਕੀ ਹਰਿਆਣਾ ਪੁਲਿਸ ਇਜਾਜ਼ਤ ਦੇਵੇਗੀ? ਅਜੇ ਤੱਕ ਤਾਂ ਇਜਾਜ਼ਤ ਮਿਲਣ ਦੀ ਸੰਭਾਵਨਾ ਨਹੀਂ ਹੈ, ਅਜੇ ਤੱਕ ਤਾਂ ਉਮੀਦ ਨਹੀਂ ਹੈ ਕਿ ਇਹ ਬੈਰੀਕੇਡ ਜਿਹੜਾ ਵਾ ਤੋੜਿਆ ਜਾ ਸਕੇ। ਅਜੇ ਤੱਕ ਤਾਂ ਉਹ ਹਾਲਾਤ ਨਹੀਂ ਹੈ ਕਿ ਇੱਥੇ ਇਹ ਪਹਿਲਾ ਜਿਹੜਾ ਜਿਸ ਤਰੀਕੇ ਨਾਲ ਇੰਤਜ਼ਾਮ ਹੈ, ਕਿਉਂਕਿ ਅਜੇ ਤਸਵੀਰਾਂ ਦਿਖਾ ਰਹੇ ਨੇ ਕਿ ਕੋਈ ਇੱਕ ਬੈਰੀਕੇਡ ਨਹੀਂ ਹੈ, ਕੋਈ ਦੋ ਬੈਰੀਕੇਡ ਨਹੀਂ ਹੈ, ਕੋਈ ਤਿੰਨ ਬੈਰੀਕੇਡ ਨਹੀਂ ਹੈ, ਤਕਰੀਬਨ ਚਾਰ ਸੌ ਸਾਢੇ ਚਾਰ ਸੌ ਮੀਟਰ ਤੱਕ ਬੈਰੀਕੇਡ ਹੀ ਬੈਰੀਕੇਡ ਸੀਮੈਂਟ ਦੇ ਨੇ, ਸੁਰੱਖਿਆ ਮੁਲਾਜ਼ਮ ਨੇ ਔਰ ਨਾਲ ਹੀ ਨਾਲ ਵਾਟਰ ਕੈਨਨ ਦੀਆਂ ਗੱਡੀਆਂ ਨੇ। ਤਾਂ ਇੰਨੀ ਅਹਿਮ ਲੇਅਰ ਨੂੰ ਤੋੜਨਾ ਔਰ ਨਿਹੱਥੇ ਜਾ ਕੇ ਬਿਨਾਂ ਟਰੈਕਟਰ ਟਰਾਲੀਆਂ ਤੋਂ ਔਰ ਸੌ ਬੰਦਿਆਂ ਦਾ, ਇਹ ਇੰਪੋਸੀਬਲ ਹੈ।
ਹਾਂ
ਇਹ ਤੋੜਨਾ ਬੇਹੱਦ ਮੁਸ਼ਕਿਲ ਹੈ, ਬੇਹੱਦ ਚੁਣੌਤੀ ਭਰਿਆ ਹੋਇਆ ਹੈ। ਤਾਂ ਇਸ ਕਰਕੇ ਇੱਥੇ ਹਾਲਾਤ ਜਿਹੜੇ ਨੇ ਉਹ ਕਿਵੇਂ ਦੇ ਹੋਣਗੇ ਅਗਲੇ ਦੋ ਘੰਟੇ ਬਾਅਦ, ਤੁਸੀਂ ਅੰਦਾਜ਼ਾ ਜਿਹੜਾ ਵਾ ਉਹ ਪਰਮਿੰਦਰ ਲਗਾ ਸਕਦੇ ਹੋ।
ਜੀ ਪੰਕਜ, ਜਿਵੇਂ ਕਿ ਕਿਸਾਨ ਆਗੂ ਲਗਾਤਾਰ ਕੇਂਦਰੀ ਮੰਤਰੀਆਂ ਦਾ, ਹਰਿਆਣਾ ਦੇ ਮੰਤਰੀਆਂ ਦੇ ਬਿਆਨਾਂ ਦਾ ਵੀ ਜੋ ਕਿ ਹਵਾਲਾ ਦੇ ਰਹੇ ਨੇ ਕਿ ਮੰਤਰੀਆਂ ਵੱਲੋਂ ਆ ਮੰਤਰੀਆਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ। ਮੈਂ ਇਹ ਵੀ ਸਵਾਲ ਤੁਹਾਨੂੰ ਕਰਾਂਗਾ, ਸਾਡੇ ਨਾਲ shambhu border ਤੋਂ ਹਰਿਆਣਾ ਵਾਲੇ ਪਾਸੇ ਤੋਂ ਰਵੀ ਮਿਸ਼ਰਾ ਵੀ ਜੋ ਕਿ ਆ ਜੁੜ ਚੁੱਕੇ ਨੇ, ਉੱਥੋਂ ਵੀ ਅਸੀਂ ਤਾਜ਼ਾ ਅਪਡੇਟ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਰਵੀ, ਜੇ ਮੇਰੀ ਤੁਸੀਂ ਆਵਾਜ਼ ਸੁਣ ਪਾ ਰਹੇ ਹੋ ਤਾਂ ਹਰਿਆਣਾ ਵਾਲੇ ਪਾਸੇ ਸਵੇਰ ਦੇ ਮੁਕਾਬਲੇ ਜੇਕਰ ਤੁਲਨਾ ਕੀਤੀ ਜਾਵੇ ਤਾਂ ਕੀ ਨਫਰੀ ਵਧੀ ਹੈ, ਕੀ ਇੱਥੇ ਇੰਤਜ਼ਾਮਾਂ ਦੇ ਵਿੱਚ ਪਹਿਲਾਂ ਨਾਲੋਂ ਵਾਧਾ ਕੀਤਾ ਗਿਆ, ਕਿਸ ਤਰੀਕੇ ਦੀਆਂ ਤਸਵੀਰਾਂ?
बिल्कुल परमिंदर, देखिए डिप्लॉयमेंट यहाँ पर लगातार बढ़ती जा रही है और लगातार पुलिस जो मुलाजिम है उनकी संख्या यहाँ पर डिप्लॉय की जा रही है। आप देखिए कि लगातार जो सुरक्षा के जो घेरे हैं यहाँ पर बढ़ा दिए गए हैं। ये जो आप सामने देख रहे हैं कंक्रीट की वॉल यहाँ पर खड़ी कर दी गई है, जिसको तोड़ना मुमकिन नहीं, नामुमकिन है। और इसके अलावा आप देखिए तो चप्पे चप्पे पे आपको हरियाणा पुलिस के ये जो कर्मचारी है वो मिलेंगे आपको। तमाम जो जवान है वो यहाँ पर मुस्तैदी के साथ खड़े हैं। इनका कहना है कि परमिशन दिल्ली की जब तक नहीं दी जाती तब तक ये बैरिकेडिंग किसानों को लांघना मुश्किल होगा। मगर इससे पहले यहाँ से सात सौ मीटर की दूरी पर जो shambhu border का मुख्य आप घेरा देखेंगे तो वो मुख्य घेरा ठीक आपके सामने यहाँ तस्वीरों में आपको नज़र आ रहा होगा कि यहाँ बोर्ड लगा हुआ है टोल गेट पाँच सौ मीटर की दूरी पर, जहां पर rapid action force, C R C F के जवान, हरियाणा पुलिस के जवान तमाम मुस्तैदी से खड़े हैं और साफ तौर पर इनको इंस्ट्रक्शन दी गई है कि जब तक दिल्ली पुलिस की परमिशन किसानों के पास नहीं होगी तब तक उनको इजाज़त नहीं है ये रास्ता लांघने की।
ਜੀ
एक सौ एक किसान जत्थेबंदी पैदल दिल्ली की ओर कूच करेंगे, मगर ये राह बिल्कुल आसान नहीं है, क्योंकि इन राहों पर तमाम ये बैरिकेडिंग किसानों को सामना करना पड़ेगा। अगर किसान बिना ट्रैक्टर ट्रॉली के जा रहे हैं, जैसा उन्होंने पहले ही घोषणा कर रखी है, ऐसे में इन रास्तों को पार करना किसानों के लिए थोड़ा मशक्कत भरा होगा, क्योंकि तमाम जगह पर पुलिस की हैवी सुरक्षा डिप्लॉय है।
ਜੀ ਠੀਕ ਹੈ ਰਵੀ, ਰਵੀ ਲਗਾਤਾਰ ਬਣੇ ਰਹੋ, ਤਸਵੀਰਾਂ ਜ਼ਰੂਰ ਸਾਡੇ ਦਰਸ਼ਕਾਂ ਨੂੰ ਵਿਖਾਉਂਦੇ ਰਹੇ। ਇੱਕ ਵਾਰ ਮੁੜ ਤੋਂ ਮੈਂ ਪੰਕਜ ਕਪਾਈ ਦਾ ਰੁਖ ਕਰਾਂਗਾ ਕਿਉਂਕਿ ਪੰਜਾਬ ਵਾਲੇ ਪਾਸੇ shambhu border ਤੋਂ ਪੰਕਜ ਕਪਾਈ ਲਗਾਤਾਰ ਜੁੜੇ ਹੋਏ ਨੇ।
जी।
ਪੰਕਜ, ਜਿਵੇਂ ਕਿ ਰਵੀ ਮਿਸ਼ਰਾ ਨੇ ਤਸਵੀਰਾਂ ਵਿਖਾਈਆਂ ਕਿ ਉੱਥੇ ਤਾਂ ਸਵੇਰ ਦੇ ਮੁਕਾਬਲੇ ਨਫਰੀ ਵੀ ਵੱਧ ਗਈ ਹੈ, ਵੱਡੇ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਵੀ ਤੈਨਾਤੀ ਹੋ ਗਈ ਹੈ।
ਆ ਦੇਖੋ, ਇਸ ਵੇਲੇ ਬਿਲਕੁਲ ਨੇੜੇ ਜਿਹੜਾ ਜ਼ੀਰੋ ਲਾਈਨ ਕਹਿ ਸਕਦੇ ਆ, ਉੱਥੇ ਸਾਡੀ ਟੀਮ ਮੌਜੂਦ ਹੈ ਔਰ ਉੱਥੋਂ ਦੀ ਹਾਈ ਐਂਗਲ ਤੋਂ ਇੱਕ ਇੱਕ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਹਾਲਾਤ ਨੇ ਹਰਿਆਣਾ ਵਾਲੇ ਪਾਸੇ, ਕੀ ਹਾਲਾਤ ਨੇ ਪੰਜਾਬ ਵਾਲੇ ਪਾਸੇ।
ਹੂੰ
ਇਸ ਵੇਲੇ ਉਸ ਬੈਰੀਕੇਡ ਦੇ ਉੱਤੇ ਅਸੀਂ ਮੌਜੂਦ ਹਾਂ ਜਿੱਥੇ ਇਸ ਵੇਲੇ ਜਿੱਥੋਂ ਬੈਰੀਕੇਡ ਤੋਂ ਸ਼ੁਰੂਆਤ ਹੁੰਦੀ ਹੈ ਔਰ ਜਿੱਥੇ ਸੁਰੱਖਿਆ ਦੀ ਸ਼ੁਰੂਆਤ ਹੁੰਦੀ ਹੈ, ਤਾਂ ਉਹ ਸਟੇਜ ਤੁਹਾਨੂੰ ਤਕਰੀਬਨ ਢਾਈ ਤਿੰਨ ਸੌ ਮੀਟਰ ਪਿੱਛੋਂ ਨਜ਼ਰ ਆ ਰਹੀ ਹੋਏਗੀ। ਔਰ ਮੈਂ ਆਪਣੇ ਸਾਥੀ ਨੂੰ ਕਹੂੰਗਾ ਕਿ ਬੈਕ ਸਾਈਡ ਤੋਂ ਤਸਵੀਰਾਂ ਦਿਖਾਣ ਪਹਿਲੇ ਬੈਰੀਕੇਡ ਦੇ ਉੱਤੋਂ ਦੀ, ਜਿਹੜਾ ਘੱਗਰ ਦੇ ਉੱਤੇ ਇਸ ਵੇਲੇ ਮੋਰਚਾ ਜਿਹੜਾ ਵਾ ਉਹ ਸਿਕਿਉਰਿਟੀ ਦਾ ਲੱਗਾ ਹੋਇਆ, ਜਿਹੜੇ ਕਿਹਾ ਗਿਆ ਕਿ ਇਸ ਤੋਂ ਅੱਗੇ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਸਕਦੀ, ਤਾਂ ਉਹ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਜਿਹੜੀ ਉਹ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਘੱਗਰ ਦੇ ਉੱਤੇ ਪੈਰਾਮਿਲਟਰੀ ਫੋਰਸ ਤੁਹਾਨੂੰ ਪਹਿਲੀ ਲੇਅਰ ਦੇ ਵਿੱਚ ਨਜ਼ਰ ਆਏਗੀ ਔਰ ਉਸ ਤੋਂ ਅੱਗੇ ਤੁਹਾਨੂੰ ਬੈਰੀਕੇਡ ਨਜ਼ਰ ਆਣਗੇ, ਫਿਰ ਤੁਹਾਨੂੰ ਨਜ਼ਰ ਆਏਗੀ ਵਾਟਰ ਕੈਨਨ ਵਾਲੀ ਗੱਡੀ, ਉਸ ਤੋਂ ਬਾਅਦ ਤੁਹਾਨੂੰ ਨਜ਼ਰ ਆਏਗੀ ਜਿਹੜੇ ਹੰਝੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ ਉਹ ਮਸ਼ੀਨ ਨਜ਼ਰ ਆਏਗੀ। ਤਾਂ ਇਹ ਜਿੱਥੋਂ ਤੱਕ ਕੈਮਰੇ ਦੀ ਅੱਖ ਨਾਲ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ ਉਹ ਦਿਖਾਵਾਂਗੇ ਕਿ ਕਿੱਥੋਂ ਤੱਕ ਸੁਰੱਖਿਆ ਜਿਹੜੀ ਹੈ ਉਹ ਤਣੀ ਹੋਈ ਹੈ, ਕਿੱਥੋਂ ਤੱਕ ਸੁਰੱਖਿਆ ਜਿਹੜੀ ਹੈ ਉਹ ਜਿਹੜੇ ਨੇ ਉੱਥੇ ਤੁਹਾਨੂੰ ਨਜ਼ਰ ਆਣਗੇ ਕਿ ਹਰਿਆਣਾ ਪੁਲਿਸ ਦੀ ਇੱਕ ਜਾਂ ਦੋ ਜਾਂ ਚਾਰ ਲੇਅਰ ਨਹੀਂ ਹੈ, ਬਲਕਿ ਤਕਰੀਬਨ ਚਾਰ ਸਾਢੇ ਚਾਰ ਸੌ ਮੀਟਰ ਤੱਕ ਤੁਹਾਨੂੰ ਸੁਰੱਖਿਆ ਮੁਲਾਜ਼ਮ ਹੀ ਹਜ਼ਾਰਾਂ ਦੇ ਵਿੱਚ ਨਜ਼ਰ ਆਣਗੇ। ਤਾਂ ਇਹਨਾਂ ਸੁਰੱਖਿਆ ਮੁਲਾਜ਼ਮਾਂ ਨੂੰ ਤੋੜਨਾ ਜਾਂ ਅੱਗੇ ਵਧਣਾ ਬਿਨਾਂ ਮਨਜ਼ੂਰੀ ਤੋਂ ਬੇਹੱਦ ਔਖਾ ਹੈ, ਜਾਂ ਕਹੀਏ ਕਿ ਇੰਪੋਸੀਬਲ ਹੈ ਕਿ ਇਹ ਨਹੀਂ ਤੋੜਿਆ ਜਾ ਸਕਦਾ ਜਾਂ ਨਹੀਂ ਪਾਰ ਕੀਤਾ ਜਾ ਸਕਦਾ ਜਦੋਂ ਬਿਨਾਂ ਟਰੈਕਟਰ ਟਰਾਲੀ ਤੋਂ ਤੁਸੀਂ ਅੱਗੇ ਜਾਣਾ ਚਾਹੁੰਦੇ ਹੋ ਜਾਂ ਅੱਗੇ ਜਾਓਗੇ। ਤਾਂ ਇਹ ਤਸਵੀਰਾਂ ਅਸੀਂ ਇਸ ਵੇਲੇ ਦਿਖਾ ਰਹੇ ਹਾਂ ਬੜੀ ਮਿਹਨਤ ਦੇ ਨਾਲ ਔਖੇ ਹੋ ਕੇ ਕਿ ਕਿਸ ਤਰੀਕੇ ਨਾਲ ਕਿੱਥੋਂ ਤੱਕ ਸੁਰੱਖਿਆ ਦੀ ਲੇਅਰ ਹੈ, ਕਿੱਥੋਂ ਤੱਕ ਚੌਕਸੀ ਹੈ, ਕਿਉਂਕਿ ਇੱਥੋਂ ਅਨਾਉਂਸਮੈਂਟ ਵੀ ਬਾਰ-ਬਾਰ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਇਸ ਤੋਂ ਅੱਗੇ ਨਾ ਜਾਓ, ਇਸ ਤੋਂ ਅੱਗੇ ਜਾਓਗੇ ਤਾਂ ਫਿਰ ਸੁਰੱਖਿਆ ਮੁਲਾਜ਼ਮ ਜਿਹੜੇ ਨੇ ਉਹ ਹੰਝੂ ਗੈਸ ਦੇ ਗੋਲੇ ਜਾਂ ਪਾਣੀ ਦੀਆਂ ਬੁਛਾਰਾਂ ਜਿਹੜੀਆਂ ਉਹ ਕਰ ਸਕਦੇ ਨੇ। ਤਾਂ ਮੇਰੇ ਸਾਥੀ ਦਿਖਾ ਰਹੇ ਨੇ ਇੱਕ ਇੱਕ ਤਸਵੀਰ ਤੁਹਾਡੇ ਤੱਕ ਕੀ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਪੁਲਿਸ, ਹਰਿਆਣਾ ਸੁਰੱਖਿਆ ਦੇ ਵੱਲੋਂ ਔਰ ਨਾਲ ਹੀ ਨਾਲ ਪੈਰਾਮਿਲਟਰੀ ਦੇ ਵੱਲੋਂ ਜੋ ਇੰਤਜ਼ਾਮ ਇਸ ਵੇਲੇ ਕੀਤੇ ਹੋਏ ਨੇ, ਕੀ ਹਾਲਾਤ ਨੇ। ਔਰ ਹੁਣ ਡੇਢ ਘੰਟੇ ਬਾਅਦ ਜਦੋਂ ਇੱਥੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਪਹਿਲਾ ਬੈਰੀਕੇਡ ਹੋਏਗਾ ਜਿਹੜਾ ਤੋੜਨਾ ਬੇਹੱਦ ਮੁਸ਼ਕਲ ਹੈ। ਜੇ ਟੁੱਟ ਵੀ ਗਿਆ ਤੇ ਅੱਗੇ ਸੀਮਟ ਦੀਆਂ ਸਲੈਬਾਂ ਨੇ, ਸੀਮਟ ਦੀਆਂ ਸਲੈਬਾਂ ਤੋਂ ਅੱਗੇ ਤੁਹਾਨੂੰ ਪੈਰਾਮਿਲਟਰੀ ਫੋਰਸ ਦੇ ਜਵਾਨ ਨਜ਼ਰ ਆਣਗੇ, ਉਸ ਤੋਂ ਅੱਗੇ ਵਾਟਰ ਕੈਨਨ ਦੀਆਂ ਗੱਡੀਆਂ ਨਜ਼ਰ ਆਣਗੀਆਂ ਔਰ ਉਸ ਤੋਂ ਅੱਗੇ ਜਿਹੜੇ ਨੇ ਦੂਰ ਤੱਕ ਜਿੱਥੋਂ ਤੱਕ ਕੈਮਰੇ ਦੀ ਅੱਖ ਜਾ ਸਕਦੀ ਹੈ ਉਹ ਤਸਵੀਰਾਂ ਤੁਹਾਡੇ ਤੱਕ ਦੂਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਸਾਡੇ ਸਹਿਯੋਗੀ ਕਰ ਰਹੇ ਨੇ। ਔਰ ਨੀਚੇ ਘੱਗਰ ਹੈ, ਤਾਂ ਇਸ ਘੱਗਰ ਤੋਂ ਟੱਪਣਾ ਵੀ ਬੇਹੱਦ ਔਖਾ ਹੈ। ਪਿਛਲੀ ਵਾਰ ਕਈ ਕਿਸਾਨਾਂ ਨੇ ਟੱਪਣ ਦੀ ਕੋਸ਼ਿਸ਼ ਕੀਤੀ ਤਾਂ ਉਸ ਵੇਲੇ ਬਹੁਤ ਸਾਰੇ ਕਿਸਾਨ ਜ਼ਖਮੀ ਹੋ ਗਏ ਔਰ ਇਸ ਵੇਲੇ ਵੀ ਪੂਰੀ ਤਿਆਰੀ ਜਿਹੜੀ ਹੈ ਉਹ ਹਰਿਆਣਾ ਫੋਰਸ ਵੱਲੋਂ, ਹਰਿਆਣਾ ਪੁਲਿਸ ਵੱਲੋਂ ਕੱਸੀ ਹੋਈ ਹੈ। ਤਾਂ ਇਹ ਦੂਜੇ ਪਾਸੇ ਜਿਹੜੇ ਸਾਊਂਡ ਦੇ ਇੰਤਜ਼ਾਮ ਨੇ, ਜਿਹੜੀ ਵਾਰਨਿੰਗ ਦੇਣੀ ਹੁੰਦੀ ਹੈ, ਜਿਹੜਾ ਸੁਨੇਹਾ ਲਗਾਉਣਾ ਹੁੰਦਾ ਵਾ, ਤਾਂ ਉਹ ਵੀ ਤੁਹਾਨੂੰ ਜਿਹੜੇ ਨੇ ਨਜ਼ਰ ਆ ਰਹੇ ਹੋਣਗੇ, ਉਹ ਸਪੀਕਰ ਨਜ਼ਰ ਆ ਰਹੇ ਹੋਣਗੇ। ਇੱਕ ਇੱਕ ਤਸਵੀਰ ਇਸ ਵੇਲੇ ਗਰਾਊਂਡ ਜ਼ੀਰੋ ਤੋਂ ਨਿਊਜ਼ ਅਠਾਰਾਂ ਦੀ ਟੀਮ ਇਹ ਐਕਸਕਲੂਸਿਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੀ ਹੈ, ਜਿਹੜਾ ਹੋਰ ਕੋਈ ਚੈਨਲ ਤੁਹਾਡੇ ਤੱਕ ਨਹੀਂ ਪਹੁੰਚਾ ਸਕੇਗਾ। ਤਾਂ ਦਰਸ਼ਕ ਘਰ ਬੈਠੇ ਜੋ ਹਾਲਾਤ ਨੇ ਇਸ ਵੇਲੇ ਗਰਾਊਂਡ ਜ਼ੀਰੋ ਤੇ, ਉਹ ਦਿਖਾਉਣ ਦੀ ਕੋਸ਼ਿਸ਼ ਜਿਹੜੀ ਹੈ ਇਸ ਵੇਲੇ ਆਪਣੇ ਸਹਿਯੋਗੀ ਅਜੇ ਦੇ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਦੂਜੇ ਪਾਸੇ ਜਿਹੜਾ ਵਾ ਸਟੇਜ ਲੱਗੀ ਹੋਈ ਹੈ ਢਾਈ ਤਿੰਨ ਸੌ ਮੀਟਰ ਦੀ ਦੂਰੀ ਤੇ, ਉੱਥੋਂ ਦੀ ਇੱਕ ਵਜੇ ਅੱਗੇ ਵਧਣਗੇ। ਹਾਲਾਂਕਿ ਉਸ ਤੋਂ ਇੱਥੇ ਤੱਕ ਪਹੁੰਚ ਸਕਣਗੇ, ਲੇਕਿਨ ਇਸ ਤੋਂ ਅੱਗੇ ਨਹੀਂ ਜਾ ਸਕਣਗੇ। ਇਹ ਹਾਲਾਤ ਇਸ ਵੇਲੇ ਜਿਹੜੇ ਨੇ ਗਰਾਊਂਡ ਜ਼ੀਰੋ ਤੇ ਪਰਮਿੰਦਰ ਬਣੇ ਹੋਏ ਨੇ।
ਜੀ ਆ ਠੀਕ ਹੈ ਪੰਗੇ, ਲਗਾਤਾਰ ਤਸਵੀਰਾਂ ਵਿਖਾਉਂਦੇ ਰਹੋ। ਸਾਡੇ ਨਾਲ ਰਵੀ ਮਿਸ਼ਰਾ ਵੀ ਜੁੜੇ ਹੋਏ ਨੇ ਹਰਿਆਣਾ ਵਾਲੇ ਪਾਸੇ ਤੋਂ। ਆ ਤਾਂ ਲਗਾਤਾਰ ਅਸੀਂ ਤਸਵੀਰਾਂ ਜਿਹੜੀਆਂ ਕਿ ਦੋਵੇਂ ਪਾਸੇ ਤੋਂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਹਰ ਐਂਗਲ ਤੋਂ ਹੀ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਜੋ ਘਰ ਬੈਠੇ ਦਰਸ਼ਕ ਵੀ ਸਮਝ ਸਕਣ ਕਿ ਹਰਿਆਣਾ ਵਾਲੇ ਪਾਸੇ ਪੁਲਿਸ ਦੇ ਵੱਲੋਂ ਕਿਸ ਤਰੀਕੇ ਦੀ ਤਿਆਰੀ ਕੀਤੀ ਗਈ ਹੈ, ਕਿਸ ਤਰੀਕੇ ਦੀ ਬੈਰੀਕੇਡਿੰਗ ਕੀਤੀ ਗਈ ਹੈ, ਕਿੰਨੀ ਕੁ ਵੱਡੀ ਗਿਣਤੀ ਵਿੱਚ ਨਫਰੀ ਦੀ ਤਾਇਨਾਤੀ ਹੈ। ਪਰ ਦੂਜੇ ਪਾਸੇ ਤੁਹਾਨੂੰ ਕਿਸਾਨਾਂ ਦੀਆਂ ਵੀ ਤਸਵੀਰਾਂ ਵਿਖਾ ਰਹੇ ਹਾਂ। ਕਿਸਾਨਾਂ ਦਾ ਜਥਾ ਜਿਹੜਾ ਕਿ ਤਿਆਰ ਬਰ ਤਿਆਰ ਨਜ਼ਰ ਆ ਰਿਹਾ। ਇੱਕ ਵਜੇ ਦਾ ਸਮਾਂ ਹੈ, ਦੁਪਹਿਰ ਇੱਕ ਵਜੇ ਜਦੋਂ ਦਿੱਲੀ ਵਾਲੇ ਪਾਸੇ ਆ ਕਿਸਾਨਾਂ ਦੇ ਵੱਲੋਂ ਕੂਚ ਕੀਤਾ ਜਾਵੇਗਾ। ਪਰ ਹਰਿਆਣਾ ਪੁਲਿਸ ਦਾ ਕਹਿਣਾ ਕਿ ਪਹਿਲਾਂ ਦਿੱਲੀ ਪੁਲਿਸ ਤੋਂ ਪਰਮਿਸ਼ਨ ਲਓ ਤਾਂ ਫਿਰ ਹੀ ਤੁਸੀਂ ਹਰਿਆਣਾ ਦੇ ਵਿੱਚ ਦਾਖਲ ਹੋ ਸਕਦੇ ਹੋ। ਤਾਂ ਲਗਾਤਾਰ ਅਸੀਂ ਹਰ ਅਪਡੇਟ, ਹਰ ਤਸਵੀਰ ਇਸ ਦਿੱਲੀ ਕੂਚ ਦੇ ਨਾਲ ਜੁੜੀ ਹੋਈ ਆਪਣੇ ਦਰਸ਼ਕਾਂ ਨੂੰ ਵਿਖਾ ਰਹੇ ਹਾਂ। ਤਾਂ ਦਰਅਸਲ ਦੁਪਹਿਰ ਇੱਕ ਵਜੇ ਕਿਉਂਕਿ ਸਮਾਂ ਤੈਅ ਕੀਤਾ ਗਿਆ, ਦੁਪਹਿਰ ਇੱਕ ਵਜੇ ਇੱਕ ਸੌ ਇੱਕ ਕਿਸਾਨਾਂ ਦਾ ਮਰਜੀਵੜੇ ਜਥਾ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਪਹਿਲੇ ਜਥੇ ਨੂੰ ਮਰਜੀਵੜੇ ਦਾ ਨਾਮ ਦਿੱਤਾ ਗਿਆ। ਇਸ ਜਥੇ ਦੀ ਅਗਵਾਈ ਜਿਹੜੇ ਕਿ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਤੇ ਸਵਿੰਦਰ ਚੌਟਾਲਾ ਜਿਹੜੇ ਕਿ ਕਰਨਗੇ। ਹਾਲਾਂਕਿ ਪਹਿਲੇ ਜਥੇ ਦੇ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਸ਼ਾਮਲ ਨਹੀਂ ਹੋਣਗੇ, ਅਗਲੇ ਜਿਹੜੇ ਜਥੇ ਹੋਣਗੇ ਉਹਨਾਂ ਜਥਿਆਂ ਦੇ ਵਿੱਚ ਸਰਵਣ ਸਿੰਘ ਪੰਧੇਰ ਸ਼ਾਮਲ ਹੋਣਗੇ। ਹਰ ਰੋਜ਼ ਇੱਕ ਜਥਾ ਜੋ ਕਿ ਰਵਾਨਾ ਕੀਤਾ ਜਾਵੇਗਾ ਦਿੱਲੀ ਵੱਲ ਨੂੰ।
ਸਰਕਾਰ ਨੇ ਬਹੁਤ ਕੀਤੀਆਂ ਕਿ ਬੈਠ ਕੇ ਇਹਨਾਂ ਕਿਸਾਨ ਵੀਰਾਂ ਦਾ ਜੋ ਮਸਲਾ ਹੈ ਉਹ ਕੇਂਦਰ ਸਰਕਾਰ ਦੇ ਨਾਲ ਹੱਲ ਕੀਤਾ ਜਾਵੇ, ਪਰ ਕੇਂਦਰ ਸਰਕਾਰ ਦੇ ਕੰਨਾਂ ਦੇ ਉੱਪਰ ਜੂੰ ਨਹੀਂ ਸਰਕ ਰਹੀ ਹੈਗੀ। ਹੁਣ ਪਿਛਲੇ ਦਿਨੀ ਪਹਿਲਾਂ ਇਹ ਕਿਹਾ ਗਿਆ ਕਿ ਇਹ ਜਥੇਬੰਦੀਆਂ ਪੈਦਲ ਮਾਰਚ ਨੇ ਜਿਹੜੇ ਉਹ ਦਿੱਲੀ ਵੱਲ ਕਰ ਸਕਦੀਆਂ ਨੇ, ਪਰ ਕੱਲ ਪਤਾ ਲੱਗਿਆ ਕਿ ਹਰਿਆਣਾ ਗਵਰਨਮੈਂਟ ਨੇ ਪ੍ਰੋਹਿਬਿਟਿਵ ਆਰਡਰਸ ਨੇ ਜਿਹੜੇ ਉਹ ਲਗਾ ਦਿੱਤੇ, ਜਿਹਦੀ ਵਜ੍ਹਾ ਕਰਕੇ ਉਹਨਾਂ ਨੂੰ ਪੈਦਲ ਮਾਰਚ ਕਰਨ ਤੋਂ ਵੀ ਰੋਕਿਆ ਜਾ ਰਿਹਾ ਹੈ। ਮੈਂ ਕੇਂਦਰ ਸਰਕਾਰ ਨੂੰ, ਬੀਜੇਪੀ ਨੂੰ ਉਚੇਚੇ ਤੌਰ ਤੇ ਇਹ ਬੇਨਤੀ ਕਰਨੀ ਚਾਹੂੰਗਾ, ਅਪੀਲ ਕਰਨੀ ਚਾਹੂੰਗਾ ਕਿ ਕਿਸਾਨ ਵੀ ਦੇਸ਼ ਦਾ ਹਿੱਸਾ ਨੇ, ਅੰਨਦਾਤਾ ਨੇ, ਉਹਨਾਂ ਨੇ ਹੀ ਲੰਬਾ ਸਮਾਂ ਦੇਸ਼ ਦਾ ਪੇਟ ਹੈ ਜਿਹੜਾ ਉਹ ਭਰਿਆ, ਉਹਨਾਂ ਦੇ ਨਾਲ ਇਸ ਤਰੀਕੇ ਦਾ ਮਤਰੇਈ ਮਾਂ ਵਾਲਾ ਸਲੂਕ ਕਰਨਾ ਉਹ ਜਾਇਜ਼ ਨਹੀਂ ਹੈ। ਬੈਠ ਕੇ ਕੇਂਦਰ ਸਰਕਾਰ ਨੂੰ ਮਸਲਾ ਹੱਲ ਕਰਨਾ ਚਾਹੀਦਾ ਹੈ। ਪੀਸਫੁਲ protest ਮਾਰਚ ਨੂੰ ਵੀ ਜੇ ਕੇਂਦਰ ਸਰਕਾਰ ਜਾਂ ਹਰਿਆਣਾ ਪੁਲਿਸ ਰੋਕੋ ਰੋਕੇਗੀ ਤੇ ਫਿਰ ਕਨਫਲਿਕਟ ਹੋਣ ਦੇ, ਝਗੜਾ ਹੋਣ ਦੇ, ਕੋਈ ਤਲਖੀ ਹੋਣ ਦੇ ਚਾਂਸਸ ਨੇ ਜਿਹੜੇ ਉਹ ਵੱਧਦੇ ਨੇ। ਸੋ ਮੇਰੀ ਕੇਂਦਰ ਵਾਲਿਆਂ ਨੂੰ, ਬੀਜੇਪੀ ਵਾਲਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਤੁਸੀਂ ਇਸ ਤਰੀਕੇ ਦਾ ਵਿਵਹਾਰ ਹੈ ਜਿਹੜਾ ਉਹਨਾਂ ਨਾਲ ਨਾ ਕਰੋ।
ਪਹਿਲੇ ਜੱਥੇ ਦੇ ਵਿੱਚ ਤੁਸੀਂ ਖੁਦ ਕਿਉਂ ਨਹੀਂ ਜਾ ਰਹੇ ਔਰ ਪਹਿਲੇ ਜੱਥੇ ਜਿਹੜੇ ਕਿਸਾਨ ਜਾ ਰਹੇ ਨੇ ਉਹ ਉਹ ਕਿਹੜੇ ਨੇ ਔਰ ਤੁਹਾਡੇ ਨਾ ਜਾਣ ਦੀ ਮੁੱਖ ਵਜ੍ਹਾ ਕੀ ਹੈ?
ਦੇਖੋ, ਜੋ ਫੋਰਮਾਂ ਨੇ ਡਿਸਾਈਡ ਕੀਤਾ, ਸਾਡੀ ਜਥੇਬੰਦੀ ਦੇ ਸਤਨਾਮ ਸਿੰਘ ਜੀ ਪਾਣੂ ਸਭ ਤੋਂ ਸੀਨੀਅਰ ਮੋਸਟ ਲੀਡਰ ਨੇ, ਸੁਵਿੰਦਰ ਸਿੰਘ ਜੀ ਚੌਟਾਲਾ, ਸਰਜੀਤ ਸਿੰਘ ਜੀ ਫੂਲ, ਬਲਜਿੰਦਰ ਸਿੰਘ ਜੀ ਚਟਿਆਲਾ ਔਰ ਸੌ ਦਾ ਜੱਥਾ।
ਤੁਸੀਂ ਦੂਸਰੇ ਜੱਥੇ 'ਚ ਜਾਓਗੇ ਜਾਂ ਤੁਹਾਡਾ ਕੀ ਰੋਡ ਮੈਪ, ਤੁਹਾਡਾ ਪਲਾਨ ਕੀ ਰਹਿਣ ਵਾਲਾ?
ਹਾਂ, ਦੇਖੋ, ਇਹ ਤਾਂ ਫੋਰਮ ਡਿਸਾਈਡ ਕਰਨਗੇ। ਮੈਂ ਤਾਂ ਆਪਣੀ ਨਿੱਜੀ ਤੌਰ ਤੇ ਮੇਰੀ ਖਾਹਿਸ਼ ਮੈਂ ਜਾਣਾ ਚਾਹੁੰਦਾ ਜੋ।
And you had in the very initial stage, you have observed correctly that as per the routine protocol checked, the anti-sabotage team checked the seats just to wind up the proceedings and the house. During that procedure, the so-called uh, the note was found. And the seat numbers were deciphered and the members also signed that day, you have mentioned it. But I don't understand why there should be objection.
ਇਸ ਵੇਲੇ ਰਾਜ ਸਭਾ ਦੇ ਵਿੱਚ ਵੀ ਕਿਸਾਨਾਂ ਦੇ ਮੁੱਦੇ ਤੇ ਹੰਗਾਮਾ ਹੋ ਰਿਹਾ। ਵੱਖ-ਵੱਖ ਲੋਕ ਸਭਾ ਮੈਂਬਰਾਂ ਦੇ ਵੱਲੋਂ, ਰਾਜ ਸਭਾ ਮੈਂਬਰਾਂ ਦੇ ਵੱਲੋਂ ਜੋ ਕਿ ਕਿਸਾਨਾਂ ਦਾ ਮੁੱਦਾ ਚੁੱਕਿਆ ਜਾ ਰਿਹਾ, ਕਿਸਾਨਾਂ ਦੇ ਮੁੱਦੇ ਦੀ ਹੱਲ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਦਿੱਲੀ ਦੇ ਵਿੱਚ ਵੀ ਕਿਸਾਨਾਂ ਦੇ ਮੁੱਦੇ ਦੀ ਗੂੰਜ ਹੈ, ਇਹਨਾਂ ਮੰਗਾਂ ਦਾ ਜ਼ਿਕਰ ਹੋ ਰਿਹਾ, ਇਸ ਮੁੱਦੇ ਦਾ ਜ਼ਿਕਰ ਹੋ ਰਿਹਾ, ਪੰਜਾਬ ਦੀ ਸਿਆਸਤ ਦੇ ਵਿੱਚ ਵੀ ਇਸ ਮੁੱਦੇ ਦਾ ਜ਼ਿਕਰ ਹੋ ਰਿਹਾ। ਆ ਦੂਜੇ ਪਾਸੇ ਕਿਸਾਨ shambhu border ਤੇ ਤਿਆਰ ਬਰ ਤਿਆਰ ਨਜ਼ਰ ਆ ਰਹੇ ਨੇ। ਦੁਪਹਿਰ ਇੱਕ ਵਜੇ ਦਾ ਇੰਤਜ਼ਾਰ ਹੈ। ਖੈਰ, ਵੇਖਣਾ ਹੋਵੇਗਾ ਕਿ ਦੁਪਹਿਰ ਇੱਕ ਵਜੇ ਦੀ ਕਿਸ ਤਰੀਕੇ ਦੀ ਤਸਵੀਰ ਆ shambhu border ਤੋਂ ਸਾਹਮਣੇ ਆਉਂਦੀ ਹੈ। ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਹਰ ਤਰ੍ਹਾਂ ਦੀ ਜਾਣਕਾਰੀ, ਹਰ ਤਰ੍ਹਾਂ ਦੀ ਅਪਡੇਟ, ਹਰ ਐਂਗਲ ਤੋਂ ਤਸਵੀਰ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਸਕੀਏ। ਅਸੀਂ ਵਿਸਥਾਰ ਦੇ ਨਾਲ ਤਸਵੀਰਾਂ ਵੀ ਵਿਖਾ ਰਹੇ ਹਾਂ। ਤਸਵੀਰਾਂ ਤੋਂ ਵੀ ਸਮਝਿਆ ਜਾ ਸਕਦਾ ਹੈ ਕਿ ਕਿਸਾਨਾਂ ਦੀ ਕਿਸ ਤਰੀਕੇ ਦੀ ਤਿਆਰੀ ਹੈ, ਦੂਜੇ ਪਾਸੇ ਹਰਿਆਣਾ ਪੁਲਿਸ ਦੀ ਕਿਸ ਤਰੀਕੇ ਦੀ ਤਿਆਰੀ ਹੈ। ਦਰਸ਼ਕਾਂ ਨੂੰ ਤੇਰਾਂ ਫਰਵਰੀ ਇਸੇ ਸਾਲ ਵਾਲਾ ਹੀ ਉਹ ਦਿਨ ਯਾਦ ਹੋਵੇਗਾ ਜਦੋਂ ਵੱਡੀ ਗਿਣਤੀ ਵਿੱਚ ਕਿਸਾਨ ਖਨੌਰੀ ਬਾਰਡਰ ਤੇ, shambhu border ਤੇ ਇਕੱਠੇ ਹੋਏ ਸਨ। ਜਦੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਉਦੋਂ ਟਕਰਾਅ ਵਾਲੀ ਸਥਿਤੀ ਬਣੀ ਸੀ। ਹਰਿਆਣਾ ਪੁਲਿਸ ਦੇ ਵੱਲੋਂ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ, ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਕਈ ਕਿਸਾਨ ਜ਼ਖਮੀ ਹੋਏ। ਖਨੌਰੀ ਬਾਰਡਰ ਤੇ ਇੱਕ ਨੌਜਵਾਨ ਕਿਸਾਨ ਦੀ ਆ ਮੌਤ ਵੀ ਹੋ ਗਈ ਸੀ ਤੇ ਉਸ ਤੋਂ ਹੁਣ ਕਰੀਬ ਨੌਂ ਮਹੀਨੇ ਬਾਅਦ ਇੱਕ ਵਾਰ ਫਿਰ ਕਿਸਾਨਾਂ ਵੱਲੋਂ ਦਿੱਲੀ ਕੂਚ ਦੀ ਤਿਆਰੀ ਕੀਤੀ ਗਈ ਹੈ।
ਪਹਿਲੇ ਜੱਥੇ ਦੇ ਵਿੱਚ ਤੁਸੀਂ ਖੁਦ ਕਿਉਂ ਨਹੀਂ ਜਾ ਰਹੇ ਔਰ ਪਹਿਲੇ ਜੱਥੇ ਜਿਹੜੇ ਕਿਸਾਨ ਜਾ ਰਹੇ ਨੇ ਉਹ ਉਹ ਕਿਹੜੇ ਨੇ ਔਰ ਤੁਹਾਡੇ ਨਾ ਜਾਣ ਦੀ ਮੁੱਖ ਵਜ੍ਹਾ ਕੀ ਹੈ?
ਦੇਖੋ, ਜੋ ਫੋਰਮਾਂ ਨੇ ਡਿਸਾਈਡ ਕੀਤਾ, ਸਾਡੀ ਜਥੇਬੰਦੀ ਦੇ ਸਤਨਾਮ ਸਿੰਘ ਜੀ ਪੰਨੂ ਸਭ ਤੋਂ ਸੀਨੀਅਰ ਮੋਸਟ ਲੀਡਰ ਨੇ, ਸੁਖਵਿੰਦਰ ਸਿੰਘ ਜੀ ਚੌਟਾਲਾ, ਸਰਜੀਤ ਸਿੰਘ ਜੀ ਫੂਲ, ਬਲਜਿੰਦਰ ਸਿੰਘ ਜੀ ਚਟਿਆਲਾ ਔਰ ਸੌ ਦਾ ਜੱਥਾ।
ਤੁਸੀਂ ਦੂਸਰੇ ਜੱਥੇ 'ਚ ਜਾਓਗੇ ਜਾਂ ਤੁਹਾਡਾ ਕੀ ਰੋਡ ਮੈਪ, ਤੁਹਾਡਾ ਪਲਾਨ ਕੀ ਰਹਿਣ ਵਾਲਾ?
ਹਾਂ, ਦੇਖੋ, ਇਹ ਤਾਂ ਫੋਰਮ ਡਿਸਾਈਡ ਕਰਨਗੇ। ਮੈਂ ਤਾਂ ਆਪਣੀ ਨਿੱਜੀ ਤੌਰ ਤੇ ਮੇਰੀ ਖਾਹਿਸ਼ ਮੈਂ ਜਾਣਾ ਚਾਹੁੰਦਾ। ਜੋ ਫੋਰਮ ਨੇ ਮੇਰੀਆਂ ਜ਼ਿੰਮੇਵਾਰੀਆਂ ਦਿੱਤੀਆਂ ਹੋਈਆਂ ਨੇ, ਮੈਨੂੰ ਉਸ ਕਰਕੇ ਨਹੀਂ ਜਾਣ ਦਿੱਤਾ ਗਿਆ। ਹਰ ਜਥੇ ਨਾਲ ਇੱਕ ਲੀਡਰ ਜ਼ਰੂਰ ਹੋਇਆ ਕਰੂਗਾ।
ਧਾਰਾ ਇੱਕ ਸੌ ਤਰੇਹਠ ਦਾ ਜ਼ਿਕਰ ਕੀਤਾ ਜਾ ਰਿਹਾ ਹਰਿਆਣਾ ਦੇ ਵੱਲੋਂ ਔਰ ਜੋ ਬੈਰੀਕੇਟਿੰਗ ਹੈ ਉਹਨੂੰ ਕ੍ਰੋਸ ਕਰਨਾ ਬੇਹੱਦ ਮੁਸ਼ਕਲ ਹੈ। ਕ੍ਰੋਸ ਨਹੀਂ ਹੋਏਗੀ ਫਿਰ ਕੀ ਤੁਸੀਂ ਬਿਲਕੁਲ ਅੱਗੇ ਜਾ ਕੇ ਬਹਿ ਜਾਣਗੇ ਤੁਹਾਡੇ ਜਾਂ ਕੀ ਕੀ ਰੂਪਰੇਖਾ ਰਹੇਗੀ?
ਨਹੀਂ, ਇਹ ਤਾਂ ਇੱਕ ਵਜੇ ਹੀ ਸਾਰਾ ਕੁਝ ਤੁਹਾਡੇ ਸਾਹਮਣੇ ਆਊਗਾ। ਆਪਾਂ ਬੈਰੀਕੇਟਿੰਗ ਤੋੜਨ ਵਾਲੀ ਹਾਲਤ 'ਚ ਵੀ ਨਹੀਂ ਹੈਗੇ। ਇੱਕ ਸੌ ਇੱਕ ਜਥਾ, ਅਸੀਂ ਤਾਂ ਪੀਸਫੁਲ ਹੀ ਆ। ਇੱਕ ਸੌ ਇੱਕ ਬੰਦੇ ਨੇ ਕੀ ਸਟਰਗਲ ਕਰਨੀ ਹੁੰਦੀ ਹੈ? ਤਸ਼ੱਦਦ ਸਰਕਾਰ ਨੇ ਕਰਨਾ ਹੈਗਾ। ਜੋ ਤਸ਼ੱਦਦ ਸਰਕਾਰ ਕਰੂਗੀ ਉਹ ਪੀਸਫੁਲੀ ਸਹਾਂਗੇ।
ਨਹੀਂ, ਸਵਾਲ ਇਹ ਵੀ ਹੈ ਕਿ ਬੈਰੀਕੇਟਿੰਗ ਟੁੱਟ ਨਹੀਂ ਸਕਦੇ, ਅੱਗੇ ਜਾ ਨਹੀਂ ਸਕਦੇ, ਤਾਂ ਫਿਰ ਕੀ ਉੱਥੇ ਹੀ ਬੈਠਿਆ ਜਾਏਗਾ ਜਾਂ ਕਿਵੇਂ ਹੋਏਗਾ?
ਨਹੀਂ ਨਹੀਂ, ਦੇਖੋ, ਇਹ ਤਾਂ ਉਦੋਂ ਇੱਕ ਵਜੇ ਸਾਰਾ ਸੀਨ ਨਜ਼ਰ ਆ ਜਾਏਗਾ, ਸਰਕਾਰ ਕੀ ਕਰਦੀ ਹੈਗੀ, ਤੋਂ ਉਦੋਂ ਬਾਅਦ ਫਿਰ ਫੈਸਲਾ ਕਰਾਂਗੇ ਅੱਗੇ ਕਿਵੇਂ ਰਣਨੀਤੀ ਤੈਅ ਕਰਨੀ ਹੈ।
ਕਾਨੂੰਨ ਵਿਵਸਥਾ ਦਾ ਬੜਾ ਜ਼ਿਕਰ ਹੋ ਰਿਹਾ ਹੈ ਕਿ ਉਹ ਖਰਾਬ ਨਾ ਹੋਵੇ, ਜਿਵੇਂ ਪਹਿਲਾਂ ਬਹੁਤ ਸਾਰੇ ਲੋਕ ਜ਼ਖਮੀ ਹੋ ਗਏ, ਕਈ ਸਾਰੇ ਕਿਸਾਨ ਜ਼ਖਮੀ ਹੋ ਗਏ ਸੀ, ਕੁਝ ਪੁਲਿਸ ਮੁਲਾਜ਼ਮ ਵੀ ਫੱਟੜ ਹੋ ਗਏ ਸੀਗੇ, ਉਸ ਤਰੀਕੇ ਦੀ ਤਸਵੀਰ ਨਾ ਬਣੇ।
ਹਾਂ, ਤੁਸੀਂ ਦੇਖ ਹੀ ਰਹੇ ਜੇ ਕਿਸ ਕਿਸਮ ਦੇ ਸਾਡੇ ਪ੍ਰਬੰਧ ਆ। ਜਦੋਂ ਅੱਗੇ ਜਾਣਾ ਹੀ ਇੱਕ ਸੌ ਬੰਦੇ ਨੇ, ਫਿਰ ਸਾਡੇ ਵੱਲੋਂ ਤਾਂ ਇਹੋ ਜਿਹਾ ਕੋਈ ਨਹੀਂ ਹੈਗਾ, ਅਗਲੇ ਬੰਨਿਓ ਕੁਝ ਵੀ ਹੋ ਸਕਦਾ।
ਦੂਸਰਾ ਵੀ ਕਿ ਇੱਕ ਸੌ ਇੱਕ ਦਿੱਲੀ।
ਨਾਲ ਹੀ ਤੁਹਾਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬਰਤਨ ਸਾਫ਼ ਕਰਨ ਦੀ ਸੇਵਾ ਕੀਤੀ ਜਾ ਰਹੀ ਹੈ। ਉਹਨਾਂ ਦੇ ਨਾਲ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਵੀ ਉਹਨਾਂ ਦੇ ਨਾਲ ਸੇਵਾ ਕਰਦੇ ਹੋਏ ਨਜ਼ਰ ਆ ਰਹੇ। ਦਰਅਸਲ ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਵੇਰੇ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਪਹਿਰੇਦਾਰੀ ਦੀ ਸੇਵਾ ਕੀਤੀ ਗਈ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੇ ਸਾਥੀਆਂ ਸਣੇ ਆ ਕੀਰਤਨ ਸਰਵਣ ਕੀਤਾ ਗਿਆ। ਤਾਂ ਕੀਰਤਨ ਸਰਵਣ ਕਰਨ ਤੋਂ ਬਾਅਦ ਚ ਹੁਣ ਸੁਖਬੀਰ ਸਿੰਘ ਬਾਦਲ ਬਰਤਨ ਸਾਫ਼ ਕਰਨ ਦੀ ਸੇਵਾ ਕਰ ਰਹੇ ਨੇ। ਉਸ ਦੇ ਨਾਲ ਹੀ ਹੋਰ ਸੀਨੀਅਰ ਆਗੂ ਉਹਨਾਂ ਤਸਵੀਰਾਂ ਦੇ ਵਿੱਚ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ। ਦਰਅਸਲ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਲਗਾਤਾਰ ਦੂਜੇ ਦਿਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਦੋ ਦਿਨ ਸ੍ਰੀ ਦਰਬਾਰ ਸਾਹਿਬ ਸੇਵਾ ਕੀਤੀ ਗਈ, ਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਬਾਅਦ ਕੱਲ੍ਹ ਤੇ ਪਰਸੋਂ ਫਤਿਹਗੜ੍ਹ ਸਾਹਿਬ ਦੇ ਵਿੱਚ ਸੇਵਾ ਕੀਤੀ ਜਾਵੇਗੀ। ਫਿਰ ਤਖਤ ਸ੍ਰੀ ਦਮਦਮਾ ਸਾਹਿਬ ਤੇ ਇਸੇ ਤਰੀਕੇ ਦੇ ਨਾਲ ਮੁਕਤਸਰ ਸਾਹਿਬ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਸੇਵਾ ਕਰਨਗੇ। ਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਇੱਥੇ ਇਸ ਵੇਲੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬਰਤਨ ਸਾਫ਼ ਕਰਨ ਦੀ ਸੇਵਾ ਕੀਤੀ ਜਾ ਰਹੀ ਹੈ। ਉਹਨਾਂ ਦੇ ਨਾਲ ਬਲਵਿੰਦਰ ਸਿੰਘ ਭੁੰਦੜ ਤੇ ਡਾਕਟਰ ਦਲਜੀਤ ਸਿੰਘ ਚੀਮਾ ਵੀ ਨਜ਼ਰ ਆ ਰਹੇ ਹਨ। ਦੂਜੇ ਪਾਸੇ ਤੁਹਾਨੂੰ shambhu border ਦੀਆਂ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਉੱਥੇ ਦੀ ਵੀ ਪਲ ਪਲ ਦੀ ਅਪਡੇਟ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਿ ਅੱਜ ਦਿੱਲੀ ਕੂਚ ਨੂੰ ਲੈ ਕੇ ਕਿਸ ਤਰੀਕੇ ਦੀਆਂ ਤਸਵੀਰਾਂ ਨੇ, ਕਿਸਾਨਾਂ ਦਾ ਕੀ ਕਹਿਣਾ ਹੈ, ਹਰਿਆਣਾ ਪੁਲਿਸ ਦਾ ਕੀ ਕਹਿਣਾ ਹੈ, ਉਹ ਹਰ ਤਰ੍ਹਾਂ ਦੀ ਜਾਣਕਾਰੀ News18 Punjab ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਿਹਾ ਹੈ।